ਗੁਰ ਪਿਆਰਿਓ, ਨਾਮ ਦੇਖੋ ਕਿੰਨੀ ਵੱਡੀ ਤਾਕਤ, ਗੁਰੂ ਸਾਹਿਬ ਕਹਿ ਰਹੇ ਨੇ ਕਿ ਨਾਮ ਦੇ ਵਿੱਚ ਕਿੰਨੀ ਵੱਡੀ ਤਾਕਤ ਹੈ ਕਿ ਨਾਮ ਤੋਂ ਬਿਨਾਂ ਸਾਰਾ ਕੁਛ ਗੁਰੂ ਪਿਆਰਿਓ ਬਿਰਥਾ ਹੈ। ਭਾਵ ਅਸੀਂ ਸੰਸਾਰ ਤੇ ਜੋ ਜੀਵਨ ਲੈ ਕੇ ਆਏ ਹਾਂ, ਜੋ ਸਵਾਸ ਲੈ ਕੇ, ਜ਼ਿੰਦਗੀ ਲੈ ਕੇ ਆਏ ਹਾਂ, ਉਹਦੀ ਕੀਮਤ ਦੱਸ ਰਹੇ ਨੇ ਮਾਲਕ ਸਾਨੂੰ। ਸਾਨੂੰ ਗੁਰੂ ਸਾਹਿਬ ਉਸ ਨਾਮ ਦੀ ਕੀਮਤ ਦੱਸ ਰਹੇ ਨੇ, ਉਹ ਸਵਾਸਾਂ ਦੀ ਕੀਮਤ ਯਾਦ ਕਰਾ ਰਹੇ ਨੇ ਕਿ ਭਾਈ ਤੂੰ ਉਹ ਨਾਮ ਦੀ ਜਿਹੜੀ ਕਹਾਣੀ ਉਹਨੂੰ ਸਮਝਣ ਦੀ ਕੋਸ਼ਿਸ਼ ਕਰ, ਔਰ ਤੂੰ ਜੋ ਸਵਾਸ, ਜੋ ਪਿਤਾ ਪ੍ਰਮਾਤਮਾ ਤੋਂ ਜੋ ਸਾਹ ਕਹਿ ਲਈਏ ਜੇ ਲੈ ਕੇ ਆਇਆ, ਉਹਦਾ ਜ਼ਿਕਰ ਕਰ ਰਹੇ ਨੇ ਗੁਰੂ ਸਾਹਿਬ। ਉਹਦਾ ਜ਼ਿਕਰ ਕਰਕੇ ਸਾਨੂੰ ਸਮਝਾ ਰਹੇ ਨੇ ਕਿ ਹੇ ਮਨੁੱਖਾ, ਹੇ ਬੰਦਿਆ, ਹੇ ਜੀਵ, ਤੂੰ ਬੜੀ ਮੁਸ਼ਕਲ ਦੇ ਨਾਲ ਤੈਨੂੰ ਇਹ ਮਨੁੱਖਾ ਜਨਮ ਮਿਲਿਆ ਹੈ, ਬੜੀ ਮੁਸ਼ਕਲ ਦੇ ਨਾਲ, ਬੜੀ ਮੁਸ਼ਕਲ ਦੇ ਨਾਲ ਤੈਨੂੰ ਮਨੁੱਖਾ ਜਨਮ ਮਿਲਿਆ ਹੈ। ਫਿਰ ਤੂੰ ਕਿਉਂ ਇਸ ਕਹਾਣੀ ਨੂੰ, ਇਸ ਖੇਡ ਨੂੰ ਕਿਉਂ ਨਹੀਂ ਸਮਝਦਾ? ਜਿੱਥੇ ਗੁਰੂ ਸਾਹਿਬ ਕਹਿ ਰਹੇ ਕਿ ਨਾਮ ਸਿਮਰਨ ਤੋਂ ਬਿਨਾਂ, ਨਾਮ ਸਿਮਰਨ ਤੋਂ ਬਿਨਾਂ ਕਿ ਤੇਰਾ ਸਾਰਾ ਹੀ ਇਹ ਜਨਮ, ਜਿਹੜੇ ਸਵਾਸ ਤੂੰ ਲੈ ਰਿਹਾ ਹੈ, ਇਹ ਸਾਰੇ ਬੇਕਾਰ ਨੇ, ਇਹਨਾਂ ਦਾ ਤੈਨੂੰ ਹਿਸਾਬ ਦੇਣਾ ਪੈਣਾ ਹੈ। ਗੁਰੂ ਸਾਹਿਬ ਕਹਿ ਰਹੇ ਨੇ ਕਿ ਇਹ ਮਾਨਸ ਜਨਮ ਦੁਰਲੰਭ ਹੈ। ਭਾਵ ਗੁਰੂ ਸਾਹਿਬ ਕਹਿ ਰਹੇ ਨੇ, ਦੁਰਲੰਭ ਦਾ ਮਤਲਬ ਕਿ ਬੜੀ ਮੁਸ਼ਕਲ ਦੇ ਨਾਲ ਤੈਨੂੰ ਇਹ ਪ੍ਰਮਾਤਮਾ ਨਾਲ ਮਿਲਣ ਵਾਸਤੇ ਇੱਕ ਤੈਨੂੰ ਵਕਤ ਮਿਲਿਆ ਹੈ, ਇੱਕ ਵਾਰੀ ਮਿਲੀ ਹੈ ਕਿ ਇਹ ਸਰੀਰ ਦੇ ਵਿੱਚ ਰਹਿ ਕੇ ਪ੍ਰਮਾਤਮਾ ਨੂੰ ਤੂੰ ਮਿਲ ਸਕਦਾ ਹੈ। ਭਾਵ ਕੌਣ? ਆਪਾਂ ਗੁਰੂ ਸਾਹਿਬ ਪ੍ਰਮਾਤਮਾ ਦੇ ਨਾਲ ਅਸੀਂ ਮਿਲ ਸਕਦੇ ਹਾਂ, ਮਿਲ ਕੇ ਅਸੀਂ ਆਪਣਾ ਜਨਮ ਮਰਨ ਕੱਟ ਸਕਦੇ ਹਾਂ। ਗੁਰੂ ਸਾਹਿਬ ਫਰਮਾ ਰਹੇ ਨੇ ਕਿ ਇਹ ਮਾਨਸ ਜਨਮ ਦੁਰਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਗੁਰੂ ਪਿਆਰਿਓ, ਜਿੰਨੀ ਮਰਜ਼ੀ ਭਗਤੀ ਕਰ ਲਓ, ਜ਼ਰੂਰੀ ਆ ਸਾਨੂੰ ਭਗਤੀ ਕਰਨੀ ਵੀ। ਭਾਵ ਜਿੰਨਾ ਚਿਰ ਉਹ ਭਗਤੀ ਕਰਕੇ ਅਸੀਂ ਨਾਮ ਤੱਕ ਨਹੀਂ ਪਹੁੰਚਦੇ, ਨਾਮ ਦੀ ਪਰਿਭਾਸ਼ਾ ਨਹੀਂ ਸਮਝਦੇ, ਨਾਮ ਕੀ ਚੀਜ਼ ਆ, ਨਾਮ ਕਿੱਡੀ ਵੱਡੀ ਤਾਕਤ ਹੈ, ਅਸੀਂ ਉਹਨੂੰ ਨਹੀਂ ਸਮਝਦੇ ਗੁਰੂ ਪਿਆਰਿਓ, ਤਾਂ ਇੱਥੇ ਨਾਮ ਬਿਨਾ ਬਿਰਥਾ ਸਭ ਜਾਏ। ਕੋਈ ਇੱਕ ਦੀ ਗੱਲ ਨਹੀਂ ਕੀਤੀ, ਸਭ ਜਾਏ, ਪੂਰਾ ਜਾਏ। ਜਿੰਨੀ ਵੀ ਤੂੰ 20, 30, 40 ਸਾਲ ਦੀ ਗੁਰੂ ਘਰ ਆਉਣਾ ਜਾਣਾ, ਜੋ ਵੀ ਸੇਵਾ ਕੀਤੀ ਆ, ਜੇ ਨਾਮ ਦਾ ਭੇਦ ਨਹੀਂ ਆਇਆ, ਗੁਰੂ ਸਾਹਿਬ ਨੇ ਕਹਿਤਾ ਸਭ ਬਿਰਥਾ ਹੈ, ਸਭ ਬਿਰਥਾ ਹੈ।
ਹੁਣ ਗੁਰੂ ਸਾਹਿਬ ਸਾਨੂੰ ਫਰਮਾ ਰਹੇ ਨੇ ਕਿ ਨਾਮ ਤੋਂ ਬਿਨਾਂ ਸਭ ਕੁਝ ਬਿਰਥਾ ਹੈ। ਹਾਂ, ਜੇ ਤੈਨੂੰ ਸਮਝ ਆ ਜੇ, ਜੇ ਤੈਨੂੰ ਇਹ ਸੂਝੀ ਪੈ ਜੇ ਕਿ ਨਾਮ ਕੀ ਹੈ, ਨਾਮ ਕਹਿੰਦੇ ਕਿਹਨੂੰ ਹੈ, ਨਾਮ ਦੀ ਪਰਿਭਾਸ਼ਾ ਕੀ ਹੈ। ਨਾਮ ਹੈ ਗੁਰੂ ਪਿਆਰਿਓ, ਪਿਤਾ ਪ੍ਰਮਾਤਮਾ ਦੇ ਮੁਖੋਂ ਨਿਕਲੀ ਹੋਈ ਇੱਕ ਸੱਚ ਦੀ ਆਵਾਜ਼। ਪਿਤਾ ਪ੍ਰਮਾਤਮਾ ਦੇ ਮੁਖੋਂ ਨਿਕਲੀ ਹੋਈ ਸੱਚ ਦੀ ਆਵਾਜ਼ ਜਾਂ ਮੁਖੋਂ ਨਿਕਲੀ ਹੋਈ ਆਵਾਜ਼ ਪਿਤਾ ਪ੍ਰਮਾਤਮਾ ਦੇ, ਸਬਦੀ ਗੋਬਿੰਦ ਗੱਜਿਆ। ਭਾਵ ਇਹ ਇੱਕ ਪਿਤਾ ਪ੍ਰਮਾਤਮਾ ਦੇ ਮੁਖ ਦੀ ਆਵਾਜ਼ ਆ। ਜੇ ਇਹਨੂੰ ਨਹੀਂ ਸਮਝਿਆ ਹਜੇ ਤੱਕ, ਤਾਂ ਹਜੇ ਵੀ ਮੌਕਾ ਹੈ। ਅੱਜ ਹੂੰ ਕੁਛ ਵਿਗੜਿਓ ਨਹੀਂ। ਹਜੇ ਵੀ ਸੰਗਤ ਦੇ ਵਿੱਚ ਜਾ ਕੇ, ਕਿਸੇ ਮਹਾਂਪੁਰਸ਼ਾਂ ਦਾ ਸੰਗ ਕਰਕੇ, ਸੰਗਤ ਦੇ ਵਿੱਚ ਬੈਠ ਕੇ ਗ੍ਰੰਥ ਸਾਹਿਬ ਨੂੰ ਜਾਂ ਪੜ੍ਹ ਸਕਦਾ ਤਾਂ ਪੜ੍ਹ, ਆਪਣੇ ਆਪ ਨੂੰ ਅਰਪਣ ਕਰ ਗੁਰੂ ਦੇ ਹਵਾਲੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਪੜ੍ਹ ਕੇ ਸੂਝੀ ਲੈ। ਗੁਰੂ ਸਾਹਿਬ ਕਹਿ ਰਹੇ ਨੇ, ਨਾਮ ਹੈ ਸੱਚ ਦੀ ਆਵਾਜ਼, ਪਿਤਾ ਪ੍ਰਮਾਤਮਾ ਦੇ ਮੁਖ ਤੋਂ ਨਿਕਲੀ ਹੋਈ ਆਵਾਜ਼, ਜਿਹਨੂੰ ਨਾਮ ਸ਼ਬਦ ਅਨਾਹਦ ਬਾਣੀ। ਔਰ ਇਹਨੂੰ ਜੋ ਪਿਤਾ ਪ੍ਰਮਾਤਮਾ ਦੇ ਮੁਖ ਤੋਂ ਸੰਗੀਤ ਧੁਨਾਂ ਦੇ ਰਾਹੀਂ ਇਸ ਬੰਦੇ ਨੂੰ ਫਰਮਾਨ ਕਰ ਰਿਹਾ, ਇਸ ਬੰਦੇ ਨੂੰ ਸਮਝਾ ਰਿਹਾ ਕਿ ਮੇਰੇ ਮਨ, ਮੇਰੇ ਪਿਆਰੇ ਮਨ ਪਰਦੇਸੀ ਵੇ ਘਰ ਆਵੋ, ਮੇਰੇ ਪਿਆਰੇ ਮਨ ਪਰਦੇਸੀ ਵੇ ਘਰ ਆਵੋ। ਹੁਣ ਅਜੇ ਤੱਕ ਤਾਂ ਸਾਨੂੰ ਇਹ ਸਮਝ ਨਹੀਂ ਆ ਰਿਹਾ ਕਿ ਗੁਰਬਾਣੀ ਸਾਨੂੰ, ਗੁਰੂ ਸਾਹਿਬ ਇਹ ਮਨ ਦੀ ਕਹਾਣੀ ਆ, ਮਨ ਨੂੰ ਸਮਝਾ ਰਹੇ ਨੇ। ਅਸੀਂ ਸਮਝੀ ਜਾਂਦੇ ਹਾਂ ਤਨ ਤੱਕ, ਅਸੀਂ ਭਗਤੀ ਕਰਾ ਰਹੇ ਹਾਂ, ਸੇਵਾ ਕਰ ਰਹੇ ਹਾਂ ਤਨ ਤੱਕ। ਸਾਨੂੰ ਨਾਮ ਦੀ ਗਾਥਾ ਸਮਝਣ ਵਾਸਤੇ ਗੁਰੂ ਪਿਆਰਿਓ, ਸਾਨੂੰ ਮਨ ਤਨ ਅਰਪਣ ਕਰਨਾ ਪੈਣਾ ਗੁਰੂ ਕੋਲ। ਅਰਪਣ ਜਦੋਂ ਗੁਰੂ ਦੇ ਅੱਗੇ ਅਸੀਂ ਕਰਾਂਗੇ, ਮਨ ਧਨ ਸਭ ਸੌਂਪ ਗੁਰੂ ਕੋ, ਤਾਂ ਗੁਰੂ ਪਿਆਰਿਓ ਸਾਨੂੰ ਨਾਮ ਦੀ ਗਾਥਾ ਸਮਝ ਆਉਣੀ ਹੈ ਕਿ ਨਾਮ ਕਿੰਨਾ ਕੀਮਤੀ ਹੈ। ਜਿੱਥੇ ਕਿ ਗੁਰੂ ਸਾਹਿਬ ਨੇ ਕਿਹਾ, ਨਾਮ ਤੋਂ ਬਿਨਾਂ ਤੇਰਾ ਸਭ ਕੁਝ ਬਿਰਥਾ ਹੈ। ਜਿੱਥੇ ਗੁਰੂ ਸਾਹਿਬ ਫਰਮਾ ਰਹੇ ਨੇ ਕਿ ਇਹ ਮਾਨਸ ਜਨਮ ਦੁਰਲੰਭ ਹੈ, ਨਾਮ ਬਿਨਾਂ ਬਿਰਥਾ ਸਭ ਜਾਏ, ਉੱਥੇ ਹੀ ਗੁਰੂ ਸਾਹਿਬ ਫਰਮਾ ਰਹੇ ਨੇ, ਜੇ ਇਹ ਕਹਾਣੀ ਨਹੀਂ ਸਮਝੀ, ਤੇਰਾ ਆਉਣਾ ਇਸ ਸੰਸਾਰ ਤੇ ਬੇਕਾਰ ਹੈ, ਤੂੰ ਬੋਝ ਹੈ, ਤੂੰ ਇਸ ਧਰਤੀ ਤੇ ਬੋਝ ਹੈ, ਤੇਰਾ ਆਉਣਾ ਬੇਕਾਰ ਹੈ।
ਕਿਉਂ ਕਹਿ ਰਹੇ ਨੇ ਕਿ ਆਪਾਂ ਨੂੰ ਗੁਰੂ ਸਾਹਿਬ ਇਸ ਤਰ੍ਹਾਂ ਕਿਉਂ ਫਰਮਾਨ ਕਰ ਰਹੇ ਨੇ? ਕਿਉਂਕਿ ਅਸੀਂ ਅਸਲੀ ਭਗਤੀ ਤੱਕ ਨਹੀਂ ਪਹੁੰਚੇ ਗੁਰੂ ਪਿਆਰੇ, ਜਿੱਥੇ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ ਕਿ ਤੂੰ ਮਨੁੱਖਾ ਜਨਮ ਲੈ ਕੇ ਆਇਆ ਹੈ, 84 ਲੱਖ ਜੂਨੀਆਂ ਚੋਂ ਮਾਲਕ ਨੇ ਤਰਸ ਕਰਕੇ ਤੈਨੂੰ ਇਹ ਜਾਮਾ ਦਿੱਤਾ ਹੈ, ਇਨਸਾਨੀ ਜਾਮਾ ਦਿੱਤਾ ਹੈ। ਹੁਣ ਤੇਰਾ ਵਕਤ ਹੈ, ਹੁਣ ਤੇਰੀ ਵਾਰੀ ਹੈ, ਹੁਣ ਤੂੰ ਨਾਮ ਸਮਝ ਕੇ, ਨਾਮ ਦੀ ਪਰਿਭਾਸ਼ਾ ਸਮਝ ਕੇ, ਹੇ ਬੰਦਿਆ, ਤੂੰ ਆਪਣੇ ਖੇਤੀ ਦੇ ਵਿੱਚ ਬੀਜ ਬੋ ਸਕਦਾ ਹੈ। ਬੀਜ, ਜਿਹੜਾ ਬੀਜ ਹੈ, ਉਹਨੂੰ ਧਰਤੀ ਦੇ ਅੰਦਰ ਬੋ ਸਕਦਾ ਹੈ, ਕਿਉਂਕਿ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਜਿਸ ਤਰ੍ਹਾਂ ਦਾ ਤੂੰ ਬੀਜ ਬੋਜੇਂਗਾ, ਉਸ ਤਰ੍ਹਾਂ ਦਾ ਤੂੰ ਵੱਢੇਂਗਾ। ਜੇ ਅਸੀਂ ਠੱਗੀ ਠਗੌਰੀ, ਨਿੰਦਿਆ ਚੁਗਲੀ, ਵੈਰ ਵਿਰੋਧ, ਈਰਖਾ, ਲੜਾਈ ਝਗੜੇ ਇਹੀ ਕਰਦੇ ਰਹੇ ਤਾਂ ਸਾਨੂੰ ਉਹੀ ਸਾਡੇ ਅੱਗੇ ਆਏਗਾ, ਵੱਢਣਾ ਪਵੇਗਾ। ਇਹ ਤੋਂ ਚੰਗਾ ਹੈ ਅਸੀਂ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਹੁਣ ਬੱਤੇ ਹਰ ਨਾਮ ਨਾ ਬੀਜਿਓ। ਕਹਿੰਦਾ ਜੇ ਆ ਹੁਣ ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਜੇ ਕੌਡੀਆਂ ਦੇ ਭਾਅ ਇਹਨੂੰ ਸਿੱਟਤਾ, ਫੇਰ ਤੂੰ ਪਛਤਾਵੇਂਗਾ। ਨਹੀਂ ਤਾਂ ਗੁਰੂ ਸਾਹਿਬ ਕਹਿ ਰਹੇ ਨੇ, ਹੁਣ ਬੱਤੇ, ਹੁਣ ਤੇਰਾ ਵਕਤ ਹੈ, ਤੇਰੀ ਵਾਰੀ ਹੈ, ਤੇਰੇ ਅੰਦਰ ਸਵਾਸ ਚੱਲ ਰਹੇ ਨੇ, ਮਾਲਕ ਨੇ ਇੰਨੇ ਕੀਮਤੀ ਸਵਾਸ ਦਿੱਤੇ ਨੇ, ਉਹਨਾਂ ਦਾ ਸਹੀ ਇਸਤੇਮਾਲ ਕਰਕੇ ਆਹ ਤੁਕ ਨੂੰ ਸਮਝ ਲਾ। ਆਹ ਗੁਰੂ ਸਾਹਿਬ ਸਾਨੂੰ ਸਮਝਾਉਣਾ ਚਾਹ ਰਹੇ ਨੇ, ਹੁਣ ਬੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਹੇ ਬੰਦਿਆ, ਅੱਗੇ ਫਿਰ ਕੀ ਖਾਏਗਾ? ਅੱਗੇ ਤਾਂ ਲੇਖਾ ਜੋਖਾ ਦੇਣਾ ਹੈ, ਹਿਸਾਬ ਕਿਤਾਬ ਦੇਣਾ ਹੈ, ਫਿਰ ਔਖਾ ਹੋ ਜਾਏਗਾ। ਫਿਰ ਜੇ ਨਹੀਂ ਇਸ ਗਾਥਾ ਨੂੰ ਸਮਝਿਆ ਤੇ ਅੱਗੇ ਗੁਰੂ ਸਾਹਿਬ ਸਮਝਾ ਰਹੇ ਨੇ ਕਿ ਭਾਈ, ਜਿਹੜੇ ਬੰਦਿਆਂ ਨੇ ਨਾਮ ਦੀ ਪਰਿਭਾਸ਼ਾ ਨਹੀਂ ਸਮਝੀ, ਜਿਹੜੇ ਜੀਵਾਂ ਨੇ ਕਥਾ ਸੁਣ ਕੇ ਨਾਮ ਦੀ ਕਹਾਣੀ ਨੂੰ ਨਹੀਂ ਸਮਝਿਆ ਕਿ ਨਾਮ ਕੀ ਚੀਜ਼ ਹੈ, ਕਿੰਨਾ ਕੀਮਤੀ ਹੈ, ਕਿੱਡੀ ਵੱਡੀ ਤਾਕਤ ਵਾਲਾ ਹੈ, ਤਾਂ ਅੱਗੇ ਉਹਨੂੰ ਗੁਰੂ ਸਾਹਿਬ ਹਦਾਇਤ ਕਰ ਰਹੇ ਨੇ, ਉਹਨੂੰ ਸਾਵਧਾਨ ਕਰਦੇ ਨੇ, ਹੇ ਬੰਦਿਆ, ਤੂੰ ਸਾਵਧਾਨ, ਇਕਾਗਰ ਚੀਤ, ਤੂੰ ਕੋਸ਼ਿਸ਼ ਕਰ, ਜਿੰਨਾ ਚਿਰ ਤੇਰੇ ਅੰਦਰ ਸਵਾਸ ਚੱਲਦੇ ਨੇ, ਤੂੰ ਕੋਸ਼ਿਸ਼ ਕਰ, ਤੂੰ ਆਪਣੇ ਮਨ ਦੇ ਪਿੱਛੇ ਨਾ ਤੁਰ। ਮਨ ਕੁਰਾਹੇ ਪਿਆ ਹੈ, ਮਨ ਉਹਨਾਂ ਪੰਜਾਂ ਦੇ ਨਾਲ ਸੰਗ ਕਰ ਰਿਹਾ ਹੈ, ਕਾਮ, ਕ੍ਰੋਧ, ਲੋਭ, ਹੰਕਾਰ। ਤੂੰ ਉਹਨਾਂ ਤੋਂ ਮਨ ਨੂੰ ਛੁਡਾ, ਮਨ ਨੂੰ ਛੁਡਾ ਔਰ ਮਨ ਨੂੰ ਛੁਡਾ ਕੇ ਉਸ ਇਹ ਚੰਗੇ ਪਾਸੇ ਲੱਗ, ਕਿਸੇ ਪਾਸੇ ਚੰਗੇ ਲੱਗ, ਚੰਗੇ ਪਾਸੇ ਲੱਗ ਕੇ ਸੰਗਤ ਦੇ ਵਿੱਚ ਬੈਠ ਕੇ ਸੰਗਤ ਕਰ। ਜਿਹੜਾ ਵਿਸਤਾਰ ਨਾਲ ਗੁਰੂ ਸਾਹਿਬ ਸਮਝਾ ਰਹੇ ਨੇ, ਕੀ ਸਮਝਾ ਰਹੇ ਨੇ ਕਿ ਭਾਈ, ਸੰਗਤ ਕਰ, ਸੰਗਤ। ਸੰਗਤ ਕਰੇਗਾ, ਸੰਗਤ ਦੇ ਵਿੱਚ ਬੈਠ ਕੇ ਸੂਝੀ ਮਿਲੇਗੀ, ਫਿਰ ਤੇਰਾ ਜਨਮ ਮਰਨ ਕੱਟਿਆ ਜਾਏਗਾ। ਨਹੀਂ ਤਾਂ ਗੁਰੂ ਸਾਹਿਬ ਕਹਿ ਰਹੇ ਨੇ, ਮਨਮੁਖਾਂ ਨੂੰ ਫਿਰ ਜਨਮ ਹੈ, ਨਹੀਂ ਤਾਂ ਕਿਹੜਾ ਜਨਮ ਮਿਲੂਗਾ? ਕਿਤੇ ਇਹ ਚੱਕਰ 'ਚ ਨਾ ਪੈਣਾ ਕਿ ਦੁਬਾਰਾ ਮੈਨੂੰ ਇਨਸਾਨੀ ਜਾਮਾ ਮਿਲ ਜਾਏਗਾ। ਇਹ ਸਾਡੇ ਕਰਮਾਂ ਦੇ ਆਧਾਰ ਤੇ ਆ, ਸਾਡੇ ਸਵਾਸ ਦੀ ਜਿਹੜੀ ਆਖਰੀ ਆਖਰੀ ਸਵਾਸ ਕਿਹੜੀ ਸੋਚ ਆ, ਉਹਦੇ ਆਧਾਰ ਤੇ ਹੈ। ਨਹੀਂ ਤਾਂ ਗੁਰੂ ਸਾਹਿਬ ਕਹਿ ਰਹੇ ਨੇ ਕਿ ਮਨਮੁਖਾਂ ਨੂੰ ਫਿਰ ਜਨਮ ਹੈ। ਹੁਣ 84 ਲੱਖ ਜੂਨੀਆਂ ਦੇ ਵਿੱਚੋਂ ਸਾਨੂੰ ਕਿਹੜਾ ਜਨਮ ਮਿਲੇਗਾ? ਉਹ ਜਿਸ ਤਰ੍ਹਾਂ ਆਪਾਂ ਬੀਜਿਆ ਹੈ, ਉਹੀ ਵੱਢਾਂਗੇ ਨਾ। ਜਿਹੋ ਜਿਹਾ ਅਸੀਂ ਹੁਣ ਕਰਮ ਕੀਤਾ, ਜੈਸਾ ਕਰਮ ਕਰ ਰਹੇ ਹਾਂ, ਉਹੀ ਸਾਡੇ ਅੱਗੇ ਆਏਗਾ ਨਾ। ਸਾਨੂੰ ਵੱਢਣਾ ਤਾਂ ਉਹੀ ਪੈਣਾ ਹੈ। ਜਿਹੜੀ ਸਾਡੀ ਧਰਤੀ ਆ, ਜਿਹੜੀ ਵੱਤ ਆ, ਹੁਣ ਇਹਦੇ ਵਿੱਚ ਅਸੀਂ ਇਹ ਵੱਤ ਦਾ ਭਾਵ ਜਿਵੇਂ ਕਿ ਕਿਸਾਨ ਜ਼ਮੀਨ ਨੂੰ ਬੱਤਰ ਬਣਾ ਕਰਕੇ ਫਿਰ ਉਹਦੇ ਅੰਦਰ ਕਿ ਉਹ ਬੀਜ ਬੀਜਦਾ ਹੈ, ਫਿਰ ਉਹੀ ਅੱਗੇ ਵੱਢਦਾ ਹੈ। ਜਿਹੜਾ ਬੀਜ ਬੀਜਦਾ ਹੈ, ਉਹੀ ਅੱਗੇ ਵੱਢੇਗਾ। ਇਸੇ ਤਰ੍ਹਾਂ ਹੀ ਜਿਹੜੀ ਸਾਡੀ ਵੱਤ ਹੈ, ਹੁਣ ਵੱਤ ਕਾਹਦੀ ਹੈ ਸਾਡੀ? ਸਾਨੂੰ ਮਾਲਕ ਨੇ ਇਨਸਾਨੀ ਜਾਮਾ ਦਿੱਤਾ, ਗੁਰੂ ਸਵਾਸ ਦਿੱਤੇ ਔਰ ਵਿਸਤਾਰ ਨਾਲ ਸਮਝਾ ਕੇ ਭੇਜਿਆ ਔਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੀ ਝੋਲੀ ਪਾਇਆ ਸਮਝਾਉਣ ਵਾਸਤੇ। ਜੇ ਹਜੇ ਵੀ ਨਹੀਂ ਅਸੀਂ ਸਮਝਾਂਗੇ ਤਾਂ ਗੁਰੂ ਪਿਆਰਿਓ ਫਿਰ ਅੱਗੇ ਮੁਸ਼ਕਲ ਹੈ। ਅਗਲਾ ਕਿਹੜਾ ਜਨਮ ਮਿਲਣਾ ਹੈ, ਉਹ ਸਾਡੇ ਸੋਚ ਦੇ ਉੱਤੇ ਨਿਰਭਰ ਕਰਦਾ, ਸਾਡੇ ਕਰਮਾਂ ਦੇ ਉੱਤੇ ਨਿਰਭਰ ਕਰਦਾ ਹੈ। ਮਾਲਕ ਕਿਸੇ ਨੂੰ ਜੂਨੀਆਂ 'ਚ ਨਹੀਂ ਭੇਜਦਾ। ਸਾਡੀ ਆਖਰੀ ਸਵਾਸ ਆਖਰੀ ਸੋਚ ਦੇ ਉੱਤੇ ਹੈ, ਆਖਰੀ ਸੋਚ ਦੇ ਉੱਤੇ ਹੈ। ਤਾਂ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ, ਮਨਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਪਾਏ। ਕਿ ਭਾਈ ਮੁੜ ਮੁੜ ਕੇ ਤੂੰ ਜਨਮਾਂ ਦੇ ਚੱਕਰਾਂ, ਜਨਮ ਮਰਨ ਦੇ ਚੱਕਰਾਂ 'ਚ ਪੈ ਜਾਏਗਾ। ਗੁਰ ਪਿਆਰਿਆ, ਚੱਕਰਾਂ 'ਚ ਪੈ ਜਾਏਗਾ। ਸਮਝਣ ਦੀ ਕੋਸ਼ਿਸ਼ ਕਰ, ਕੁਛ ਸਮਾਂ ਵਕਤ ਕੱਢ ਲਿਆ ਕਰ। ਕੰਮ ਧੰਦੇ ਵੀ ਗੁਰੂ ਸਾਹਿਬ ਨੇ ਕਰਨ ਵਾਸਤੇ ਮਨ੍ਹਾ ਨਹੀਂ ਕੀਤਾ, ਪਰਿਵਾਰ ਪਾਲਣ ਵਾਸਤੇ ਮਨ੍ਹਾ ਨਹੀਂ ਕੀਤਾ, ਲੇਕਿਨ ਉਹਦੇ ਵਿੱਚੋਂ ਵਕਤ ਕੱਢ ਲਿਆ ਕਰ, ਵਕਤ ਜਿਹਦੇ ਵਾਸਤੇ ਇੰਨੇ ਤੂੰ ਭੱਜ ਦੌੜ ਵਿਗਾਰ ਕਰ ਰਿਹਾ। ਵਿਗਾਰ, ਅਸੀਂ ਹੁਣ ਕੀ ਕਰ ਰਹੇ ਹਾਂ? ਵਿਗਾਰ। ਵਿਗਾਰ ਕਰੀ ਵਿਗਾਰੀਆ, ਕਹਿੰਦਾ ਤੂੰ ਵਿਗਾਰ ਕਰ ਰਿਹਾ। ਵਿਗਾਰ ਦਾ ਮਤਲਬ ਤੂੰ ਕਾਲ ਦਾ ਕੰਮ ਕਰ ਰਿਹਾ ਸਾਰਾ ਦਿਨ। ਕਿਉਂ ਇਹ ਅਸੀਂ ਇੱਥੇ ਛੱਡ ਕੇ ਚੱਲ ਜਾਣਾ ਸਾਰਾ ਕੁਛ, ਤੇ ਕਿਉਂ ਨਾ ਅਸੀਂ ਕੋਸ਼ਿਸ਼ ਕਰੀਏ ਕਿ ਜੋ ਗੁਰੂ ਸਾਹਿਬ ਕਹਿ ਰਹੇ ਨੇ, ਪ੍ਰਮਾਤਮਾ ਕਹਿ ਰਹੇ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਹੇ ਨੇ ਕਿ ਭਾਈ ਤੂੰ ਜਨਮ ਮਰਨ ਦੇ ਗੇੜ ਦੇ ਚੱਕਰ ਚੋਂ ਹੁਣ ਤੇਰਾ ਵਕਤ ਆ, ਤੂੰ ਬਚ ਸਕਦਾ ਹੈ। ਬਚ ਸਕਦੇ ਹਾਂ ਆਪਾਂ ਗੁਰੂ ਪਿਆਰਿਓ, ਬਸ ਹੱਥ ਜੋੜ ਕੇ ਬੇਨਤੀ ਆ, ਬਚ ਸਕਦੇ ਹਾਂ ਜੇ ਸਮਝਣ ਦੀ ਕੋਸ਼ਿਸ਼ ਕਰੀਏ।
ਕੀ ਸਮਝਣਾ ਹੈ? ਸਮਝਣਾ ਹੈ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਅਸੀਂ ਪਰਹੇਜ਼ ਰੱਖਣੇ ਆ, ਪਰਹੇਜ਼ਾਂ ਤੇ ਪਹਿਰਾ ਦੇਣਾ। ਜੇ ਗੁਰੂ ਸਾਹਿਬ ਕਹਿ ਰਹੇ ਨੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਤੇ ਸਭ ਤੋਂ ਪਹਿਲਾਂ ਅਸੀਂ ਚੰਗੇ ਨਹੀਂ ਹੈ ਔਰ ਬੁਰਾ ਵੀ ਕੋਈ ਨਹੀਂ ਹੈ, ਭਾਵ ਅਸੀਂ ਮਾੜੇ ਹਾਂ। ਨਿੰਦਿਆ, ਚੁਗਲੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਬੁਰਾਈਆਂ, ਮੰਦੇ ਬੋਲ ਬੋਲਣੇ, ਕਿਸੇ ਨੂੰ ਦੁੱਖ ਦੇਣਾ, ਇਹ ਛੱਡ ਦੇ। ਇਹ ਪਰਹੇਜ਼ ਨੇ। ਇਹ ਛੱਡ ਕੇ ਤੂੰ ਭਗਤੀ ਕਰ ਔਰ ਜ਼ਿਆਦਾ ਚੱਕਰਾਂ 'ਚ ਵੀ ਪੈਣ ਦੀ ਲੋੜ ਨਹੀਂ ਹੈ। ਸਿਰਫ ਬਹਿੰਦਿਆਂ, ਉੱਠਦਿਆਂ, ਸਵੰਦਿਆਂ ਜਦੋਂ ਇੱਕ ਪੈਰ ਪੁੱਟਦਾ ਹੈ ਤੇ ਵਾਹ, ਦੂਜਾ ਪੈਰ ਪੁੱਟਦਾ ਹੈ ਤਾਂ ਗੁਰੂ ਕਹਿ ਲਿਆ ਕਰ। ਇਸ ਤਰ੍ਹਾਂ ਚੱਲਦੇ ਫਿਰਦੇ, ਕੰਮ ਕਾਜ ਕਰਦਿਆਂ, ਪਰਿਵਾਰ ਪਾਲਦਿਆਂ, ਗ੍ਰਸਤੀ ਦੇ ਵਿੱਚ ਰਹਿੰਦੇ ਹੋਏ ਵੀ ਜਿਸ ਤਰ੍ਹਾਂ ਕਮਲ ਦਾ ਫੁੱਲ ਪਾਣੀ ਦੇ ਵਿੱਚ ਡੁੱਬਦਾ ਨਹੀਂ ਹੈ, ਉਹ ਨਿਰਲੇਪ ਰਹਿੰਦਾ ਹੈ, ਉਹ ਆਪਣੀ ਫੇਰ ਵੀ ਉਨੀ ਚਮਕ ਦਿੰਦਾ ਹੈ। ਕਿੰਨਾ ਵੀ ਪਾਣੀ ਭਰ ਜੇ, ਉਹਨੇ ਉੱਪਰ ਹੀ ਉੱਪਰ ਰਹਿਣਾ। ਇਸੇ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰ ਪਿਆਰਿਆ, ਜ਼ਿੰਦਗੀ ਬਤੀਤ ਕਰ, ਨਹੀਂ ਤਾਂ ਜਨਮ ਤੇ ਮਰਨ ਦੇ ਚੱਕਰਾਂ 'ਚ ਪੈ ਜਾਏਗਾ। ਆਓ ਗੁਰੂ ਪਿਆਰਿਓ, ਇੱਥੇ ਹੀ ਆਪਾਂ ਹੁਣ ਵਿਚਾਰਾਂ ਨੂੰ ਰੋਕੀਏ, ਰੋਕ ਕੇ ਭੁੱਲਾਂ ਬਖਸ਼ਾਈਏ ਮਾਲਕ ਤੋਂ, ਸੰਗਤ ਤੋਂ। ਭਾਈ ਕਿਸੇ ਨੂੰ ਸ਼ਬਦ ਇਹ ਵਿਚਾਰ ਚੰਗੇ ਲੱਗੇ ਤਾਂ ਪੱਲੇ ਬੰਨ੍ਹ ਲੈਣਾ, ਨਹੀਂ ਜਿਹਨੂੰ ਨਹੀਂ ਚੰਗੇ ਲੱਗੇ ਉਹ ਗੁਰੂ ਪਿਆਰਿਓ ਮਾਫ ਕਰ ਦੇਣਾ। ਭੁੱਲਾਂ ਚੁੱਕਾਂ ਮਾਫ ਕਰਿਓ ਜੀ, ਸਤਿਗੁਰ ਮਾਫ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।